ਬਾਈ ਜੀ, ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਹੈ ਜੀ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਫਿਰ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਤੇ। ਉਹ ਵੀਡੀਓ ਦੇ ਵਿੱਚ ਬਾਈ ਜੀ ਆਪਾਂ ਤੁਹਾਨੂੰ ਦੁਪੱਟਾ, ਮਸਲੀਨ ਦੁਪੱਟਾ ਤੇ ਕਾਟਨ ਦੁਪੱਟਾ ਵੀ ਦਿਖਾਵਾਂਗੇ। ਇੱਕ ਬਾਈ ਜੀ ਬਹੁਤ ਹੀ ਫੇਮਸ ਕੰਮ ਹੈ ਬਾਈ ਜੀ, ਕੱਟ ਪੀਸ। ਬਹੁਤ ਹੀ ਜ਼ਿਆਦਾ ਡਿਮਾਂਡ ਸੀ ਮੇਰੀਆਂ ਭੈਣਾਂ ਦੀ, ਮੇਰੀਆਂ ਮਾਵਾਂ ਦੀ ਵੀ ਕੱਟ ਪੀਸ ਬਾਈ ਜੀ ਲੈ ਕੇ ਆਓ, ਹੋਰ ਨਵੇਂ ਤੋਂ ਨਵੇਂ ਡਿਜ਼ਾਈਨ, ਨਵੇਂ ਤੋਂ ਨਵਾਂ ਕੱਪੜਾ। ਤੇ ਆਪਾਂ ਕੱਟ ਪੀਸ ਬਾਈ ਜੀ ਹੋਰ ਡਿਜ਼ਾਈਨ ਦੇ ਤੇ ਨਵਾਂ ਕੱਪੜਾ ਪੂਰਾ ਵਧੀਆ ਪਿਓਰ ਕਾਟਨ ਲੈ ਕੇ ਆਏ ਆ ਬਾਈ ਜੀ ਆਪਾਂ। ਉਹ ਤੁਹਾਡੇ ਆਪਾਂ ਰੂਬਰੂ ਕਰਾਂਗੇ। ਤੇ ਬਾਈ ਜੀ, ਇਹ ਜਿਹੜਾ ਆਪਣਾ ਲੋਕੇਸ਼ਨ ਹੈ ਬਾਈ ਜੀ ਆਪਣੀ, ਇਹ ਤੁਹਾਨੂੰ ਪਤਾ ਹੀ ਆਈ ਵੀਡੀਓ ਆਪਾਂ ਦੱਸਦੇ ਆਂ। ਇਹ ਲੋਕੇਸ਼ਨ ਬਾਈ ਜੀ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ। ਆਪਣਾ ਜਿਹੜਾ ਪਿੰਡ ਹੈ ਜੀ ਇਹ maiser khana, ਇਹ ਮੌੜ ਮੰਡੀ ਦੇ ਕੋਲੇ ਰਹਿ ਗਿਆ ਜੀ ਪਿੰਡ maiser khana, ਜਿੱਥੇ ਮਾਤਾ ਦਾ ਮੇਲਾ ਭਰਦਾ ਜੀ। ਬਹੁਤ ਵੱਡਾ ਇਤਿਹਾਸਕ ਪਿੰਡ ਹੈ ਜੀ, ਬਹੁਤ ਵੱਡਾ ਪਿੰਡ ਹੈ, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਹੈ ਜੀ। ਇੱਥੇ ਬਾਈ ਜੀ ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ, ਇੱਕ ਨੰਬਰ ਕੁਆਲਿਟੀ ਰੱਖਦੇ ਆ, ਵਧੀਆ ਵਾਜਬ ਰੇਟ ਰੱਖਦੇ ਆ ਜੀ। ਇੱਕ ਵਾਰੀ ਜ਼ਰੂਰ ਆ ਕੇ ਦੇਖੋ ਤੇ ਕੱਪੜਾ ਤੁਹਾਡੇ ਪਸੰਦ ਆਊ ਬਾਈ ਜੀ। ਆਪਾਂ ਕੰਪਨੀ ਦਾ ਜਿਵੇਂ ਏਕੇ ਟੈਕਸ, ਸੰਕਰ ਵਰਗਾ ਮਾਲ ਵੀ ਰੱਖਦੇ ਆ, ਪਰ ਹੁਣ ਕਾਟਨ ਬਾਈ ਜੀ ਹਲਕਾ ਕਾਟਨ, ਵਧੀਆ ਕਾਟਨ ਮਾਲ ਵਿਕਦਾ ਹੈ। ਤੇ ਇਹ ਆਪਾਂ ਕੱਟ ਪੀਸ ਵੀ ਹੈ ਤੇ ਦੁਪੱਟਿਆਂ ਵਾਲੇ ਵੀ ਹੈ। ਬਾਈ ਜੀ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਰੇਟ ਕੀ ਹੈ ਤੇ ਕੁਆਲਿਟੀ ਕੀ ਹੈ। ਪਹਿਲਾਂ ਆਪਾਂ ਬਾਈ ਜੀ ਕੱਟ ਪੀਸਾਂ ਤੋਂ ਤੁਹਾਨੂੰ ਸਟਾਰਟ ਕਰਦੇ ਹਾਂ ਵੀਡੀਓ ਆਪਾਂ। ਦੇਖੋ ਕੱਟ ਪੀਸ, ਪਹਿਲਾਂ ਆਪਾਂ ਤੁਹਾਨੂੰ ਦਿਖਾਏ ਸੀ ਕੱਟ ਪੀਸ, ਜਿਹੜੀ ਪਹਿਲਾਂ ਵਾਲੀ ਵੀਡੀਓ ਦਿਖਾਈ ਸੀ ਬਾਈ ਜੀ, ਉਹ ਸਾਢੇ ਤਿੰਨ ਮੀਟਰ ਦੀ ਕੱਟ ਸੀ ਬਾਈ ਜੀ, ਡੇਢ ਦਾ ਪਣਾ ਸੀ ਉਹ। ਆਹ ਦੇਖੋ ਬਾਈ ਜੀ, ਉਹ ਆਹ ਚੀਜ਼ ਸੀ, ਪਹਿਲਾਂ ਵੀਡੀਓ ਦਿਖਾਈ ਸੀ ਤੁਹਾਨੂੰ, ਦੇਖਿਆ ਉਸ ਸਾਰਿਆਂ ਨੇ, ਉਹ ਆਹ ਵੀਡੀਓ ਸੀ ਬਾਈ ਜੀ, ਆਹ ਚੀਜ਼ ਦਿਖਾਈ ਸੀ ਸਾਨੂੰ। ਇਹ ਬਾਈ ਜੀ ਸਾਢੇ ਤਿੰਨ ਮੀਟਰ ਦਾ ਕੱਟ ਸੀ ਬਾਈ ਜੀ, ਡੇਢ ਦਾ ਪਣਾ ਸੀ ਇਹ ਕੱਪੜੇ ਦਾ। ਕੱਪੜਾ ਇਹ ਵੀ ਬਾਈ ਜੀ ਬਹੁਤ ਵਧੀਆ ਫਾਸਟ ਕੱਪੜਾ ਸੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਸੀ, ਬਹੁਤ ਹੀ ਵਧੀਆ ਰਿਜ਼ਲਟ ਮਿਲਿਆ ਬਾਈ ਜੀ। ਹੁਣ ਆਪਾਂ ਕੱਪੜਾ ਲੈ ਕੇ ਆਏ ਆ, ਆਹ ਸੀ ਕਾਟਨ ਬਾਈ ਜੀ, ਢਾਈ ਮੀਟਰ ਦਾ ਕੱਟ ਹੈ ਬਾਈ ਜੀ, ਪੰਜ ਮੀਟਰ ਦੇਵਾਂਗੇ, ਗਾਜਰਾਂ ਮਿਣ ਕੇ ਦੇਵਾਂਗੇ ਤੁਹਾਨੂੰ। ਪੰਜ ਮੀਟਰ ਦੀ ਕੱਟ ਆ ਬਾਈ ਜੀ, ਪੰਜ ਮੀਟਰ ਗਾਜਰਾਂ ਮਿਣ ਕੇ, ਢਾਈ ਮੀਟਰ ਦਾ ਕੱਟ ਆ ਬਾਈ ਜੀ। ਤੇ ਜਿਹੜੀ ਕੁਆਲਿਟੀ ਹੈ ਬਾਈ ਜੀ, ਬਹੁਤ ਹੀ ਸੋਹਣੀ ਕੁਆਲਿਟੀ, ਇੱਕ ਨੰਬਰ ਕੁਆਲਿਟੀ ਹੈ ਬਾਈ ਜੀ। ਅਸੀਂ ਡੈਮੋ ਕਰਕੇ ਦੇਖੀ ਹੈ ਇਹਦੀ, ਧੋ ਕੇ ਸਮਾਰ ਕੇ ਸਰਫ ਪਾ ਕੇ ਬਾਈ ਜੀ, ਆਹ ਤੁਹਾਨੂੰ ਉਹ ਦਿਖਾਉਣੇ ਆ ਇੱਕ ਨੰਬਰ ਕੁੱਟ ਕੇ ਵਧੀਆ। ਆਹ ਦੇਖੋ ਬਾਈ ਜੀ, ਆਹ ਦੇਖੋ, ਆਹ ਚੀਜ਼ ਆਪਾਂ ਇਹ ਵਾਸ਼ ਕੀਤਾ ਹੋਇਆ ਬਾਈ ਜੀ, ਧੋਤਾ ਸਮਾਰ ਕੇ ਸਰਫ ਪਾ ਕੇ ਵਧੀਆ ਮਲ ਕੇ ਜ਼ੋਰ ਨਾਲ ਵਧੀਆ ਟੂਟੀ ਤੇ ਆਪਾਂ ਦਿਖਾਇਆ, ਵੀਡੀਓ ਦੇ ਵਿੱਚ ਵੀ ਦਿਖਾਇਆ ਤੁਹਾਨੂੰ। ਇਹਦੇ ਵਿੱਚ ਬਾਈ ਜੀ ਕੋਈ ਟਸ ਤੋਂ ਮਸ ਨਹੀਂ ਹੋਇਆ ਜਮਾ, ਇਹ ਕੁਆਲਿਟੀ ਉਹੀ ਕੁਆਲਿਟੀ ਪਈ ਹੈ ਬਾਈ, ਜਮਾ ਕੋਈ ਰੰਗ ਤੇ ਫਰਕ ਨਹੀਂ ਪਿਆ ਬਾਈ ਜੀ। ਤੇ ਪੋਲਾ ਰੂੰ ਵਰਗਾ ਕੱਪੜਾ ਹੋ ਗਿਆ ਬਾਈ, ਧੋਤੇ ਤੋਂ ਐ ਬਣ ਗਿਆ ਜਮਾ ਮਲਾਈ ਵਰਗਾ ਕੱਪੜਾ ਹੋ ਗਿਆ। ਕੁਆਲਿਟੀ ਇੱਕ ਨੰਬਰ ਕੁਆਲਿਟੀ ਹੈ ਜੀ। ਆਹ ਦੇਖੋ, ਇਹ ਵਾਸ਼ ਕੀਤਾ ਹੋਇਆ ਜੀ ਇਹ ਆਹ ਕੱਪੜਾ ਆਪਾਂ ਤੁਹਾਨੂੰ ਜਿਹੜਾ ਦਿਖਾਇਆ ਤੁਹਾਨੂੰ, ਇਹ ਇਹ ਸਰਫ ਪਾ ਕੇ ਵਾਸ਼ ਕੀਤਾ ਹੋਇਆ ਬਾਈ ਜੀ। ਆਹ ਸਿਰਾ ਦੇਖ ਲਓ, ਇਹ ਤੇ ਪੂਰਾ ਇੱਕ ਪਰਸੈਂਟ ਵੀ ਬਾਈ ਜੀ ਫਰਕ ਨਹੀਂ ਪਿਆ ਇਹ ਤੇ ਰੰਗ ਦਾ। ਬਾਈ ਜੀ, ਆਮ ਖਾਸ ਜਿਹੜੀ ਸਸਤੀ ਕਾਟਨ ਹੁੰਦੀ ਹੈ, ਉਹ ਜਦੋਂ ਆਪਾਂ ਵਾਸ਼ ਕਰਦੇ ਆ ਬਾਈ ਜੀ, ਉਹਦਾ ਰੰਗ ਨਿਕਲ ਜਾਂਦਾ ਹੈ। ਇਹਦਾ ਇੱਕ ਪਰਸੈਂਟ ਵੀ ਫਰਕ ਨਹੀਂ ਪਿਆ ਬਾਈ ਜੀ ਰੰਗ ਦਾ। ਸਮਾਂ ਜਦੋਂ ਧੋਤੀ ਪੋਲੀ ਹੋ ਗਈ ਬਾਈ ਜੀ, ਪੋਲੀ ਹੈ ਜਮਾ ਪੋਲੀ ਹੋ ਗਈ, ਵਧੀਆ ਰੂੰ ਵਰਗਾ ਪੋਲਾ ਹੋ ਗਿਆ ਕੱਪੜਾ। ਤੁਹਾਨੂੰ ਡਿਜ਼ਾਈਨ ਦਿਖਾਉਣੇ ਆ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਆਹ ਦੇਖੋ, ਤੇ ਢਾਈ ਮੀਟਰ ਦੀ ਕੱਟ ਆ ਬਾਈ ਜੀ ਇਹਦੀ, ਮਿਣ ਕੇ ਦੇਵਾਂਗੇ ਗਜ ਨਾਲ। ਤੇ ਮਾਲ ਆਪਾਂ ਨੂੰ ਬਾਈ ਜਿੰਨਾ ਤੁਹਾਡੀ ਸਲਾਹ ਬਾਈ ਜੀ ਓਨਾ ਹੀ ਚੱਕ ਸਕਦੇ ਹੋ, ਪੂਰਾ ਵਧੀਆ ਕੁਆਲਿਟੀ ਦਾ ਮਾਲ ਹੈ। ਇਹ ਕਰੋ ਚੈੱਕ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਦੇਖੋ ਕੱਪੜੇ ਦੀ ਬਾਈ ਜੀ ਸ਼ਾਈਨਿੰਗ ਆ ਨਾ ਜਿਹੜੀ ਸ਼ਾਈਨਿੰਗ ਬਾਈ ਜੀ, ਇਹ ਆਡੀ ਨੂੰ ਵੀ ਮਾਤ ਪਾਉਂਦਾ ਬਾਈ ਜੀ। ਤੁਹਾਨੂੰ ਆਪਾਂ ਇਸ ਗੱਲ ਤੇ ਇਹਦਾ ਚੈਲੰਜ ਕਰਦੇ ਆ ਬਾਈ ਜੀ, ਜਿਹੜੀ ਆਡੀ ਆ, ਆਡੀ ਆਪਾਂ ਪੰਜ ਸੌ ਰੁਪਏ ਦਾ ਸੂਟ ਮਿਲਦਾ ਬਾਈ ਜੀ ਬਾਜ਼ਾਰ ਚੋਂ, ਸਾਢੇ ਚਾਰ ਸੌ ਦਾ, ਪੰਜ ਸੌ ਦਾ ਸੂਟ ਮਿਲਦਾ ਆਡੀ ਦਾ, ਏਕੇ ਟੈਕਸ ਦੀ ਆਡੀ ਦਾ। ਬਾਈ ਜੀ ਯਕੀਨ ਮੰਨੋ ਇਸ ਗੱਲ ਤੇ, ਉਹਨੂੰ ਮਾਤ ਪਾਉਂਦਾ ਬਾਈ ਜੀ ਸੂਟ। ਇਹ ਹੌਲਾ ਫੁੱਲ ਵਰਗਾ ਸੂਟ ਆ ਬਾਈ ਜੀ, ਪਤਾ ਨਹੀਂ ਲੱਗਦਾ ਪਿੰਡ ਦੇ ਪਾਇਆ ਕਿ ਜਾਂ ਨਹੀਂ ਪਾਇਆ। ਤੇ ਕੁਆਲਿਟੀ ਇੱਕ ਨੰਬਰ। ਜਿਹੜੀ ਕੱਟ ਹੈ ਬਾਈ ਜੀ ਪੂਰੀ ਮਿਲੂ ਤੁਹਾਨੂੰ ਪੰਜ ਮੀਟਰ ਦੀ, ਢਾਈ ਢਾਈ ਮੀਟਰ ਦਾ ਕੱਟ ਹੈ ਬਾਈ ਜੀ, ਜਿੰਨੇ ਮਰਜ਼ੀ ਲੈ ਜਾਓ। ਸਾਨੂੰ ਡਿਜ਼ਾਈਨ ਘੱਟੋ ਘੱਟ ਇਹਦੇ ਵਿੱਚ ਆਪਣੇ ਕੋਲੇ ਪੰਜਾਹ ਡਿਜ਼ਾਈਨ ਆਏ ਆ ਜੀ। ਤੇ ਇਹਦਾ ਰੇਟ ਬਾਈ ਜੀ ਸੁਣ ਕੇ ਹੈਰਾਨ ਰਹਿ ਜਾਓਗੇ। ਜਿਹੜਾ ਕੱਟ ਪੀਸ ਦਾ ਰੇਟ ਹੈ ਬਾਈ ਜੀ ਢਾਈ ਮੀਟਰ ਦਾ ਕੁੱਲ ਡੇਢ ਸੌ ਰੁਪਿਆ ਰੇਟ ਹੈ ਜੀ। ਇੱਕ ਕੱਟ ਪੀਸ ਦਾ ਰੇਟ ਕੁੱਲ ਡੇਢ ਸੌ ਰੁਪਿਆ ਰੇਟ ਹੈ ਜੀ ਬਾਈ ਜੀ, ਜਿੰਨੇ ਮਰਜ਼ੀ ਲੈ ਜਾਓ ਓਨੇ ਮਿਲ ਜਾਣਗੇ। ਕੱਪੜੇ ਦੀ ਕੁਆਲਿਟੀ ਸ਼ਾਈਨਿੰਗ ਬਹੁਤ ਹੀ ਸ਼ਾਨਦਾਰ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ, ਪੂਰਾ ਵਧੀਆ ਕੱਪੜਾ ਹੈ, ਜਿਹਦਾ ਰੇਟ ਡੇਢ ਸੌ ਰੁਪਿਆ ਰੇਟ ਹੈ ਜੀ ਕੱਟ ਪੀਸ ਦਾ। ਬਾਈ ਜੀ ਆਡੀ ਵਰਗੇ ਨੂੰ ਮਾਤ ਪਾਉਂਦਾ ਕੱਪੜਾ, ਐਡਾ ਸ਼ਾਨਦਾਰ ਤੇ ਸੋਹਣਾ ਕੱਪੜਾ ਹੈ, ਜਿਹਦੇ ਵਿੱਚ ਆਪਣੇ ਕੋਲ ਡਿਜ਼ਾਈਨ ਵੀ ਬਹੁਤ ਪਿਆ ਬਾਈ ਜੀ ਇਹਦੇ। ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਓਨੇ ਡਿਜ਼ਾਈਨ ਮਿਲ ਜਾਣਗੇ, ਸੋਹਣੇ ਡਿਜ਼ਾਈਨ ਹੈ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ। ਆਪਣੇ ਕੋਲੇ ਉਹ ਵੀ ਕੱਟ ਪੀਸ ਪਿਆ ਬਾਈ ਜੀ, ਜਿਹੜਾ ਆਹ ਕੱਟ ਪੀਸ ਸੀ ਬਾਈ ਜੀ, ਆਪਾਂ ਪਿਛਲੀ ਵੀਡੀਓ ਬੋਲਿਆ ਇੱਕ ਸੌ ਤੇ ਸੱਤਰ ਰੁਪਈਆਂ ਦਾ, ਪਝੱਤਰ ਰੁਪਈਆਂ ਦਾ, ਇਹ ਵੀ ਮਾਲ ਆਪਣੇ ਕੋਲੇ ਬਹੁਤ ਜ਼ਿਆਦਾ ਪਿਆ। ਇਹਦੀ ਸ਼ਾਈਨਿੰਗ ਉਦੋਂ ਵੀ ਬਾਈ ਬਾਹਲੀ ਵਧੀਆ ਹੈ। ਜਿਹੜਾ ਤੁਹਾਨੂੰ ਚਿੱਤ ਮੰਨਦਾ ਉਹੀ ਆਪਾਂ ਲੈ ਸਕਦੇ ਹਾਂ ਬਾਈ ਜੀ, ਦੋਨੇ ਹਾਜ਼ਰ ਪਏ ਆਪਣੇ ਕੋਲ। ਫਿਰ ਬਾਈ ਜੀ ਆਪਣੇ ਕੋਲੇ ਸੋਫੀਆ ਆਇਆ ਬਾਈ ਜੀ, ਦੇਖੋ ਚੈੱਕ ਕਰੋ ਸੋਫੀਆ, ਇਹ ਏਕੇ ਟੈਕਸ ਦਾ ਕੱਪੜਾ ਜੀ, ਸੋਫੀਆ ਨੰਬਰ ਹੈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ। ਤੁਹਾਨੂੰ ਦਿਖਾਉਣੇ ਆ ਬਾਈ ਜੀ। ਇਹ ਆਹ ਦੇਖੋ ਬਾਈ ਜੀ ਕੱਪੜੇ ਦੀ ਬਾਈ ਜੀ ਸ਼ਾਈਨਿੰਗ ਦੇਖੋ, ਕੱਪੜੇ ਦਾ ਰੰਗ ਦੇਖੋ, ਕੱਪੜੇ ਦਾ ਡਿਜ਼ਾਈਨ ਦੇਖੋ ਬਾਈ ਜੀ। ਤੇ ਕੱਪੜੇ ਦੀ ਜਿਹੜੀ ਲੈਂਥ ਹੈ ਬਾਈ ਜੀ ਉਹ ਵੀ ਪੂਰੀ ਹੋਊਗੀ ਬਾਈ ਜੀ। ਕੱਪੜਾ ਜਮਾ ਕਿਸੇ ਕਿਸਮ ਦਾ ਕੋਈ ਇਹਦੇ ਵਿੱਚ ਕੋਈ ਨੁਕਸ ਨਹੀਂ ਬਾਈ ਜੀ। ਜਿਹੜੀ ਲੈਂਥ ਹੈ ਇਹਦੀ ਲੈਂਥ ਚੈੱਕ ਕਰ ਲਓ ਬਾਈ ਜੀ, ਦੇਖੋ ਲੈਂਥ ਵੀ ਪੂਰੀ ਹੈ ਬਾਈ ਜੀ। ਢਾਈ ਮੀਟਰ ਕੱਟ ਆ ਬਾਈ ਜੀ ਬਾਟਮ ਦੀ, ਢਾਈ ਮੀਟਰ ਕੱਟ ਆ ਬਾਈ ਜੀ ਕਮੀਜ਼ ਦੀ। ਤੇ ਦੋਨੇ ਪਾਸੇ ਦੇਖੋ ਬਾਈ ਜੀ ਇਹਦੇ ਹੈ ਪ੍ਰਿੰਟ, ਆਹ ਦੇਖੋ ਬਾਈ ਜੀ ਦੋਨੇ ਪਾਸੇ ਪ੍ਰਿੰਟ ਹੈ, ਬਾਜੂਆਂ ਤੇ ਵੀ ਪ੍ਰਿੰਟ ਆ ਬਾਈ, ਡਿਜ਼ਾਈਨ ਆਊਗਾ ਪ੍ਰਿੰਟ ਦਾ, ਬਹੁਤ ਸੋਹਣਾ ਪ੍ਰਿੰਟ ਕੀਤਾ ਹੈ। ਥੱਲੇ ਆਊਗਾ ਕਮੀਜ਼ ਦੇ ਬਾਈ ਜੀ ਪ੍ਰਿੰਟ ਹੈ ਬਹੁਤ ਸੋਹਣਾ ਗਾ। ਇਹ ਆਹ ਦੇਖੋ ਬਾਈ ਜੀ ਤੇ ਜਿਹੜਾ ਬਾਈ ਜੀ ਬਾਟਮ ਦਾ ਕੱਪੜਾ ਢਾਈ ਮੀਟਰ ਪੋਲਾ ਰੂੰ ਵਰਗਾ ਕੱਪੜਾ ਬਾਈ ਜੀ, ਕੋਈ ਕਿਸੇ ਕਿਸਮ ਦਾ ਲਾਂਭਾ ਨਹੀਂ ਬਾਈ ਜੀ। ਦੇਖੋ, ਇੱਕ ਨੰਬਰ ਕਾਟਨ ਦਾ ਕੱਪੜਾ ਹੈ ਜੀ। ਰਹੀ ਗੱਲ ਬਾਈ ਜੀ ਦੁਪੱਟੇ ਦੀ, ਦੁਪੱਟਾ ਵੀ ਬਹੁਤ ਸੋਹਣਾ ਦੁਪੱਟਾ ਦਿੱਤਾ ਬਾਈ ਜੀ, ਦੇਖੋ ਚੈੱਕ ਕਰੋ ਬਾਈ ਜੀ। ਸੌਂਫੀਆ ਸੌਂਫੀਆ ਦਾ ਦੁਪੱਟਾ ਹੈ, ਸੂਟ ਹੈ ਬਾਈ ਜੀ ਏਕੇ ਟੈਕਸ ਦਾ, ਪੂਰਾ ਵਧੀਆ ਕੁਆਲਿਟੀ ਦਾ। ਇਹ ਕਰੋ ਚੈੱਕ ਬਾਈ ਜੀ, ਦੇਖੋ ਦੁਪੱਟਾ ਬਾਈ ਜੀ, ਰੂਹ ਖੁਸ਼ ਹੁੰਦੀ ਆ ਦੁਪੱਟਾ ਦੇਖ ਕੇ ਬਾਈ ਜੀ। ਬਾਰਡਰ ਵਾਲਾ ਦੁਪੱਟਾ ਚੈੱਕ ਕਰ ਲਓ ਸਮਾਰ ਕੇ, ਦੇਖੋ ਬਾਰਡਰ ਲੱਗਿਆ ਦੁਪੱਟੇ ਤੇ, ਬਹੁਤ ਹੀ ਸੋਹਣਾ ਦੁਪੱਟਾ, ਇੱਕ ਨੰਬਰ ਕੁਆਲਿਟੀ ਦਾ, ਸਵਾ ਦੋ ਮੀਟਰ ਦਾ ਦੁਪੱਟਾ ਬਾਈ ਜੀ, ਪੂਰਾ ਖੁੱਲਾ ਡੁੱਲਾ, ਇੱਕ ਨੰਬਰ ਕੁਆਲਿਟੀ ਦਾ ਦੁਪੱਟਾ ਹੈ। ਇਹਦੇ ਵਿੱਚ ਬਾਈ ਜੀ ਰੰਗ ਆਪਣੇ ਕੋਲ ਚਾਰ ਹੈ, ਦੇਖੋ ਆਹ ਚਾਰ ਰੰਗ ਹੈ। ਗ੍ਰੇ ਆ ਗਿਆ ਬਾਈ ਜੀ, ਬਲੂ ਆ ਗਿਆ ਬਾਈ ਜੀ, ਆਹ ਮੂੰਗੀ ਹੈ ਜੀ, ਇੱਕ ਉਹ ਨਾਭੀ ਹੈ ਜੀ। ਚਾਰ ਰੰਗ ਹੈ ਜੀ ਇੱਕ ਸੈੱਟ ਦੇ ਵਿੱਚ, ਜਿੰਨੇ ਮਰਜ਼ੀ ਲੈ ਲਓ ਬਾਈ ਜੀ। ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ, ਸੌਫੀਏ ਦਾ ਕੱਪੜਾ ਬਾਈ ਜੀ ਇਹ। ਜਿਹਨੂੰ ਪਤਾ ਹੈ ਬਾਈ ਜੀ ਉਹ ਸਭ ਉਹਨੂੰ ਪਤਾ ਹੀ ਹੁੰਦਾ ਬਾਈ ਜੀ ਉਹਨੂੰ। ਤੇ ਆਹ ਦੇਖੋ ਬਾਈ ਜੀ ਮੂੰਗੀ ਦਾ ਦੇਖੋ ਡਿਜ਼ਾਈਨ ਬਾਈ ਜੀ, ਰੂਹ ਖੁਸ਼ ਹੁੰਦੀ ਹੈ, ਰੂਹ ਖੁਸ਼ ਬਾਈ ਜੀ ਕੱਪੜਾ ਦੇਖ ਕੇ। ਐਡਾ ਵਧੀਆ ਕੱਪੜਾ ਬਾਈ ਜੀ, ਗੱਲ ਛੱਡ ਦਿਓ।
ਪੁੱਠਾ।
ਦੋਨੇ ਪਾਸੇ ਪ੍ਰਿੰਟ ਹੈ ਬਾਈ ਜੀ, ਦੇਖੋ ਇੱਧਰ ਵੀ ਪ੍ਰਿੰਟ ਹੈ ਤੇ ਦੂਜੇ ਪਾਸੇ ਵੀ ਬਾਈ ਜੀ ਪ੍ਰਿੰਟ ਹੈ। ਬਾਜੂਆਂ ਤੇ ਬਾਈ ਜੀ ਬਹੁਤ ਵਧੀਆ ਪ੍ਰਿੰਟ ਦਿੱਤਾ ਹੋਇਆ, ਬਹੁਤ ਹੀ ਸੋਹਣਾ ਕੱਪੜਾ। ਆ ਆ ਗਿਆ ਬਾਈ ਜੀ ਬਾਟਮ, ਤੇ ਆ ਆ ਗਿਆ ਬਾਈ ਜੀ ਇਹਦਾ ਦੁਪੱਟਾ। ਦੁਪੱਟਾ ਵੀ ਬਾਈ ਜੀ ਪੂਰਾ ਖੁੱਲਾ। ਅਸਲ ਬਾਈ ਜੀ ਜਿਹੜਾ ਸੂਟ ਹੁੰਦਾ ਇਹ ਦੁਪੱਟੇ ਦੇ ਸਿਰ ਤੇ ਵਿਕਦਾ ਹੈ। ਜੇ ਦੁਪੱਟਾ ਚੰਗਾ ਹੋਊ ਬਾਈ ਜੀ ਤਾਂ ਹੀ ਗਾਹਕ ਖੁਸ਼ ਹੋ ਕੇ ਲੈਂਦਾ ਇਸ ਗੱਲ ਤੇ। ਜੇ ਦੁਪੱਟਾ ਮਾੜਾ ਹੋਊ ਬਾਈ ਜੀ ਸੂਟ ਨਹੀਂ ਵਿਕਦਾ, ਕਿਉਂਕਿ ਗਾਹਕ ਦੀ ਤਸੱਲੀ ਨਹੀਂ ਹੁੰਦੀ। ਇਹ ਦੇਖੋ ਬਾਈ ਜੀ ਦੁਪੱਟਾ, ਗੌਰ ਨਾਲ ਜ਼ੂਮ ਕਰਕੇ ਦਿਖਾ ਦਿਓ ਬਾਈ ਜੀ। ਬਾਰਡਰ ਲੱਗਿਆ ਹੋਇਆ ਦੁਪੱਟੇ ਦੋਨੇ ਪਾਸੇ, ਗੋਲਡਨ ਬਾਰਡਰ ਹੁੰਦਾ ਬਾਈ ਜੀ ਦੁਪੱਟੇ ਦੇ ਉੱਤੇ। ਜਿਹੜੀ ਬਾਰਡਰ ਦੀ ਗੱਲ ਕਰਦੇ ਆ ਬਾਈ ਜੀ, ਆਹ ਹੁੰਦਾ ਗੋਲਡਨ ਬਾਰਡਰ, ਬਹੁਤ ਸੋਹਣਾ ਹੁੰਦਾ ਦੇਖੋ। ਤੇ ਜਿਹੜੀ ਕੱਪੜੇ ਦੀ ਸ਼ਾਈਨਿੰਗ ਹੈ ਨਾ ਬਾਈ ਜੀ, ਬਹੁਤ ਹੀ ਸੋਹਣਾ ਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ, ਦੇਖੋ ਚੈੱਕ ਕਰੋ। ਇਹਦੇ ਵਿੱਚ ਬਾਈ ਜੀ ਸੈੱਟ ਸੈੱਟਾਂ ਦੇ ਹਿਸਾਬ ਨਾਲ ਹੁੰਦਾ ਬਾਈ ਜੀ, ਚਾਰ ਰੰਗ ਹੁੰਦੇ ਆ ਬਾਈ ਜੀ, ਇੱਕ ਸੈੱਟ ਦੇ ਵਿੱਚ ਚਾਰ ਰੰਗ ਆ। ਦੇਖੋ ਜੀ, ਜਿੰਨੀ ਲੋੜ ਆ ਬਾਈ ਜੀ ਉਨੀ ਲਿਜਾ ਸਕਦੇ ਹੋ। ਇਹਦਾ ਰੇਟ ਕੁੱਲ ਸੱਤ ਸੌ ਰੁਪਿਆ ਰੇਟ ਹੈ ਬਾਈ ਜੀ, ਸੂਟ ਦਾ ਰੇਟ ਸੱਤ ਸੌ ਰੁਪਿਆ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਦੁਕਾਨਦਾਰੀ ਵਾਸਤੇ ਲੈ ਕੇ ਜਾਊਗਾ ਬਾਈ ਜੀ, ਬਹੁਤ ਹੀ ਵਧੀਆ ਉਹਨੂੰ ਲੈਸ ਲੱਗੂਗੀ। ਕੇਰਾਂ ਫੋਨ ਚੱਲਦਾ ਸਕਰੀਨ ਤੇ ਚੱਲ ਰਿਹਾ, ਫੋਨ ਤੇ ਗੱਲ ਕਰ ਲਿਓ ਚਾਹੇ ਸਾਡੇ ਨਾਲ, ਚਾਹੇ ਵਿਜ਼ਿਟ ਕਰ ਲਿਓ, ਕੋਈ ਗੱਲ ਨਹੀਂ। ਦੁਕਾਨ ਤੇ ਆਉਂਗੇ ਬਾਈ ਜੀ, ਦੁਕਾਨਦਾਰੀ ਨੂੰ ਤਾਂ ਬਹੁਤ ਜ਼ਿਆਦਾ ਅਸੀਂ ਲੈਸ ਲਾਉਣੇ ਆ, ਕਿਉਂਕਿ ਹੋਲਸੇਲ ਦਾ ਕੰਮ ਆ ਆਪਣੇ ਕੋਲੇ। ਆਪਣੇ ਕੋਲੇ ਇਹ ਕੰਮ ਨਹੀਂ ਹੈਗਾ ਬਾਈ ਜੀ ਵੀ ਜਿਹੜਾ ਬੰਦਾ ਦੁਕਾਨਦਾਰ ਲੈਂਦਾ ਉਹਨੂੰ ਵੱਧ ਰੇਟ ਲਾਦਾ, ਵੱਧ ਰੇਟ ਨਹੀਂ ਲਾਉਂਦੇ। ਬਹੁਤ ਹੀ ਵਧੀਆ ਕੁਆਲਿਟੀ ਰੱਖਦੇ ਤੇ ਪੂਰਾ ਵਧੀਆ ਲੈਸ ਲਾਉਂਦੇ ਆ। ਸੈੱਟ ਜਿੰਨੇ ਮਰਜ਼ੀ ਲੈ ਜਾਓ ਬਾਈ ਜੀ, ਸੌ ਦੋ ਸੌ ਸੂਟ ਜਿੰਨਾ ਮਰਜ਼ੀ ਲੈ ਜਾਓ। ਇਹ ਸੱਤ ਸੌ ਰੁਪਏ ਇਕੱਲੇ ਇਕੱਲੇ ਦਾ ਰੇਟ ਹੈ। ਤੇ ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੋਇਆ ਉਹਨੂੰ ਬਾਈ ਜੀ ਲੈਸ ਲੱਗੂ ਬਹੁਤ ਜ਼ਿਆਦਾ। ਲਓ ਵੀਰ ਜੀ, ਇੱਕ ਆਹ ਆਈਟਮ ਆਪਾਂ ਤੁਹਾਨੂੰ ਹੋਰ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਬੰਬ ਆਈਟਮ ਆ ਬਾਈ ਜੀ, ਬਹੁਤ ਵਧੀਆ ਇੱਕ ਨੰਬਰ ਕੁਆਲਿਟੀ ਦੀ ਆਈਟਮ ਹੈ। ਪਹਿਲਾਂ ਚੈੱਕ ਕਰ ਲਓ ਬਾਈ ਜੀ, ਡਿਜ਼ਾਈਨ ਚੈੱਕ ਕਰ ਲਓ। ਆਪਣੇ ਕੋਲ ਰੰਗ ਪਏ ਆ ਇਹਦੇ ਵਿੱਚ, ਪੰਜਾਹ ਰੰਗ ਹੈਗੇ ਆਪਣੇ ਕੋਲੇ। ਇਹ ਜਿਹੜੀ ਕੁਆਲਿਟੀ ਹੈ ਬਾਈ ਜੀ, ਕਾਟਨ ਤੇ ਸ਼ਿਮਰ ਹੈ ਬਾਈ ਜੀ।
ਤੇ ਦੁਪੱਟਾ ਬਾਈ ਜੀ ਕਾਟਨ ਦਾ ਐਡਾ ਸੋਹਣਾ ਦੁਪੱਟਾ ਹੈ ਬਾਈ ਜੀ, ਤੇ ਮਨ ਖੁਸ਼ ਹੋ ਜਾਂਦਾ ਬਾਈ ਜੀ ਦੁਪੱਟਾ ਦੇਖ ਕੇ। ਮੈਚਿੰਗ ਸੂਟ ਹੈ ਬਾਈ ਜੀ, ਸ਼ਿਮਰ ਤੇ ਕਾਟਨ ਤੇ ਸ਼ਿਮਰ ਹੈ ਬਾਈ ਜੀ। ਪੂਰੇ ਧਿਆਨ ਨਾਲ ਵੀਡੀਓ ਦੇਖਿਆ ਕਰੋ ਬਾਈ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਅਸਲ ਮਜ਼ਾ ਫੇਰ ਆਉਂਦਾ ਬਾਈ ਜੀ ਵੀਡੀਓ ਦੇਖਣ ਦਾ। ਚੈੱਕ ਕਰੋ ਬਾਈ ਜੀ, ਜ਼ੂਮ ਕਰਕੇ ਦਿਖਾ ਦੇ, ਸ਼ਿਮਰ ਹੈ ਬਾਈ ਜੀ, ਸ਼ਿਮਰ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਸ਼ਿਮਰ ਦੀ। ਜ਼ੂਮ ਕਰਕੇ ਦੇਖ ਲਓ ਬਾਈ ਜੀ, ਆਹ ਦੇਖ ਲਓ ਸ਼ਿਮਰ ਹੈ ਵਿੱਚ ਇਹਦੇ। ਤੇ ਐਡਾ ਵਧੀਆ ਸ਼ੂਟ ਹੈ ਬਾਈ ਜੀ, ਗੱਲ ਛੱਡ ਦਿਓ। ਆਹ ਦੋਨੇ ਪਾਸੇ ਪ੍ਰਿੰਟ ਆ ਬਾਈ ਜੀ ਇਹਦੇ, ਜਿਹੜਾ ਪਾਸਾ ਮਰਜ਼ੀ ਬਾਈ ਅੱਗੇ ਰੱਖੋ, ਪਿੱਛੇ ਰੱਖੋ, ਕਿਵੇਂ ਮਰਜ਼ੀ ਕਰੋ, ਪ੍ਰਿੰਟ ਹੈ। ਤੇ ਬਾਈ ਜੀ ਆਹ ਬਾਜੂਆਂ ਤੇ ਆਊ ਬਾਈ ਜੀ, ਬਾਹਾਂ ਤੇ ਆਜੂਗਾ, ਬਾਹਾਂ ਇੱਕ ਡਿਜ਼ਾਈਨ ਆਹ ਤੇ ਇੱਕ ਡਿਜ਼ਾਈਨ ਇੱਧਰ ਬਾਈ ਜੀ, ਇਹ ਆਊਗਾ ਬਾਹਾਂ ਤੇ। ਤੇ ਫਰੰਟ ਤੇ ਬਾਈ ਜੀ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਆਹ ਬਾਈ ਜੀ ਇਹਦਾ ਬਾਟਮ ਦਾ ਕੱਪੜਾ ਪੋਲਾ ਰੂੰ ਵਰਗਾ ਕੱਪੜਾ ਬਾਈ ਜੀ, ਪੋਲਾ ਰੂੰ ਵਰਗਾ, ਕੋਈ ਇਹ ਤੇ ਲਾਈਨਿੰਗ ਨਹੀਂ ਲੱਗਦੀ ਬਾਈ ਜੀ। ਕੋਈ ਆਪਾਂ ਕਹਿੰਦੇ ਚੁੱਭਦਾ ਬਾਈ ਜੀ, ਇਹ ਕੋਈ ਚੁੱਭਦਾ ਨਹੀਂ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ, ਕੁਛ ਨਹੀਂ ਇਹ ਤੇ ਹੁੰਦਾ। ਆਹ ਪੋਲਾ ਰੂੰ ਵਰਗਾ ਇਹਦਾ ਪਿਆ ਬਾਟਮ ਦਾ ਕੱਪੜਾ। ਜਿਹੜਾ ਬਾਈ ਗੱਲ ਕਰੀਏ ਦੁਪੱਟੇ ਦੀ, ਆਹ ਦੇਖੋ ਬਾਈ ਜੀ ਦੁਪੱਟਾ ਇਹਦਾ। ਬਾਈ ਜੀ ਦੁਪੱਟਾ ਦੇਖ ਕੇ ਰੂਹ ਖੁਸ਼ ਹੋ ਜਾਂਦੀ। ਦੇਖੋ ਦੁਪੱਟਾ ਬਾਈ ਜੀ, ਬਾਈ ਜੀ ਕਾਟਨ ਦਾ ਦੁਪੱਟਾ ਹੈ, ਬਹੁਤ ਹੀ ਸੋਹਣਾ ਤੇ ਇੱਕ ਨੰਬਰ ਕੁਆਲਿਟੀ ਦਾ ਦੁਪੱਟਾ ਬਾਈ ਜੀ। ਦੇਖੋ ਬਾਈ ਜੀ, ਮਾਲ ਆਪਾਂ ਇੱਕ ਨੰਬਰ ਰੱਖਦੇ ਆ ਬਾਈ ਜੀ, ਉਹ ਕੰਮ ਨਹੀਂ ਹੈਗਾ ਵੀ ਆਪਣੇ ਕੋਲੇ ਮਾਲ ਹਲਕਾ ਹੋਊ। ਹਲਕਾ ਮਾਲ ਤਾਂ ਬਾਈ ਜੀ ਬਹੁਤ ਘੱਟ ਵੇਚਦੇ ਆ, ਆਪਾਂ ਵਧੀਆ ਮਾਲ ਵੇਚਦੇ ਆ। ਜਿਹੜਾ ਬਾਈ ਕਿਰਾਂ ਗਾਹਕ ਆਪਣੇ ਤੋਂ ਆ ਕੇ ਲੈ ਗਿਆ ਬਾਈ ਜੀ, ਯਾਦ ਕਰਦਾ ਅਗਲਾ, ਕਹਿੰਦਾ ਠੀਕ ਆ ਬਾਈ ਜੀ ਮਾਲ ਹੈਗਾ। ਰੁਪਈਏ ਦਾ ਜ਼ਰੂਰ ਲੱਗਦਾ ਬਾਈ, ਦੋ ਚਾਰ ਰੁਪਈਏ ਵੱਧ ਲੱਗਦੇ, ਪਰ ਮਾਲ ਬੰਨੀ ਹੋਣੀ ਬਾਈ ਜੀ, ਇਹ ਗੱਲ ਹੋ ਸਕਦੀ ਵੀ ਮਾਲ ਮਾੜਾ ਹੋਵੇ। ਲਓ ਬਾਈ ਜੀ ਹੋਰ ਦਿਖਾਉਣੇ ਆ ਬਾਈ ਜੀ, ਦੇਖੋ ਡਿਜ਼ਾਈਨ ਬਾਈ ਜੀ, ਇਹਦੇ ਵਿੱਚ ਬਹੁਤ ਹੀ ਸੋਹਣੇ ਡਿਜ਼ਾਈਨ ਤੇ ਇੱਕ ਨੰਬਰ ਦੇ ਡਿਜ਼ਾਈਨ ਆ ਬਾਈ ਜੀ, ਚੈੱਕ ਕਰੋ। ਜਿੰਨੇ ਬਾਈ ਜੀ ਰੰਗ ਤੇ ਓਨੇ ਡਿਜ਼ਾਈਨ ਬਾਈ ਜੀ। ਇਹ ਦੇਖੋ ਬਾਈ ਜੀ ਡਿਜ਼ਾਈਨ, ਬਾਈ ਜੀ ਮਨ ਖੁਸ਼ ਹੋ ਜੂ ਡਿਜ਼ਾਈਨ ਦੇਖ ਕੇ ਬਾਈ ਜੀ। ਦੇਖੋ ਪਿਓਰ ਕਾਟਨ ਉੱਤੇ ਸ਼ਿਮਰ ਤੇ ਪ੍ਰਿੰਟ ਬਾਈ ਜੀ ਇਹੋ ਜਿਹੇ ਆ ਬਾਈ ਜੀ, ਜਮਾ ਇੱਕ ਨੰਬਰ ਕੁਆਲਿਟੀ ਹੈ ਜੀ। ਦੇਖੋ ਚੈੱਕ ਕਰੋ, ਦੂਰੋਂ ਦਿਖਾ ਦੇ। ਆਹ ਦੇਖੋ ਬਾਈ ਜੀ, ਬਾਈ ਜੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਬਾਈ ਜੀ, ਮਿਹਨਤ ਬਹੁਤ ਕਰਦੇ ਆ ਤੁਹਾਡੇ ਵਾਸਤੇ, ਤੇ ਤੁਸੀਂ ਸ਼ੇਅਰ ਤਾਂ ਜ਼ਰੂਰ ਕਰਿਆ ਕਰੋ ਬਾਈ ਬਣ ਕੇ, ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ ਵੀ ਇਹ ਕਿਹਦੀ ਕੁਆਲਿਟੀ ਕੀ ਆ। ਇਹ ਆ ਬਾਈ ਜੀ ਦੇਖੋ ਇਹਦੀ ਬਾਟਮ ਹੈ, ਪੋਲਾ ਰੂੰ ਵਰਗਾ ਕੱਪੜਾ ਬਾਟਮ ਦਾ, ਤੇ ਦੁਪੱਟਾ ਬਾਈ ਜੀ, ਦੁਪੱਟੇ ਦੀ ਤਾਂ ਬਾਈ ਜੀ ਗੱਲ ਹੀ ਛੱਡੋ ਫਿਰ। ਇਹ ਦੇਖੋ ਬਾਈ, ਚੈੱਕ ਕਰੋ ਦੁਪੱਟਾ। ਦੇਖੋ ਬਾਈ ਜੀ, ਮਨ ਖੁਸ਼ ਹੁੰਦਾ ਬਾਈ ਜੀ ਦੁਪੱਟਾ ਦੇਖ ਕੇ। ਇਹ ਸੂਟ ਪੰਦਰਾਂ ਪੰਦਰਾਂ ਸੌ ਦੇ, ਬਾਰਾਂ ਬਾਰਾਂ ਸੌ ਦੇ ਬਾਜ਼ਾਰਾਂ 'ਚ ਵਿਕਦੇ ਆ ਜੀ। ਧਿਆਨ ਰੱਖਿਆ ਕਰੋ ਬਾਈ ਜੀ, ਜਦੋਂ ਤੁਸੀਂ ਕੱਪੜੇ ਦੀ ਖਰੀਦਦਾਰੀ ਕਰਦੇ ਹੋ ਨਾ, ਧਿਆਨ ਰੱਖਿਆ ਕਰੋ ਵੀ ਕੀ ਰੇਟ ਮਿਲਦਾ ਤੁਹਾਨੂੰ ਆਪਣੇ Manjinder cloth house ਤੇ ਬਾਈ, ਤੁਹਾਨੂੰ ਕੀ ਰੇਟ ਮਿਲਦਾ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਦੇਖੋ ਕੁਆਲਿਟੀ ਇੱਕ ਨੰਬਰ ਹੈ, ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਬਾਈ ਜੀ ਆਪਣਾ।
ਆਹ ਦੇਖੋ ਬਾਈ ਜੀ, ਦੂਜਾ ਖੋਲਿਆ ਇੱਕ ਰੰਗ ਤੁਹਾਨੂੰ ਹੋਰ ਦਿਖਾਉਣੇ ਆ ਬਾਈ ਜੀ। ਕੱਲਾ ਬਾਹਲਾ ਕੀ ਬਾਈ ਜੀ ਤੁਹਾਨੂੰ ਕਹਿਣਾ, ਕੱਲਾ ਕੱਲਾ ਰੰਗ ਬਾਈ ਜੀ, ਕੱਲਾ ਕੱਲਾ ਡਿਜ਼ਾਈਨ ਇੱਕ ਨੰਬਰ ਤੇ ਸੋਹਣਾ ਡਿਜ਼ਾਈਨ ਹੈ ਤੇ ਇੱਕ ਨੰਬਰ ਤੇ ਕੁਆਲਿਟੀ ਹੈ। ਇਹ ਲੈ ਬਾਈ ਜੀ, ਇੱਕ ਡਿਜ਼ਾਈਨ ਹੋਰ ਦੇਖੋ, ਪਿਓਰ ਕਾਟਨ ਉੱਤੇ ਸ਼ਿਮਰ ਤੇ ਡਿਜ਼ਾਈਨ ਬਾਈ ਜੀ ਲਾਜਵਾਬ ਡਿਜ਼ਾਈਨ ਹੈ, ਲਾਜਵਾਬ ਡਿਜ਼ਾਈਨ। ਡਿਜ਼ਾਈਨ ਦੇਖ ਕੇ ਬਾਈ ਜੀ ਮਨ ਐ ਜਮਾ ਬਾਗੋ ਬਾਗ ਹੋ ਜਾਂਦਾ ਬਾਈ ਜੀ। ਦੇਖੋ, ਆਹ ਦੇਖੋ। ਇੱਕ ਬਾਈ ਜੀ ਤੁਹਾਡਾ ਫਰਜ਼ ਬਣਦਾ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰਨ ਦਾ ਬਾਈ ਜੀ, ਇਹ ਜ਼ਰੂਰ ਕਰ ਦਿਆ ਕਰੋ ਬਾਈ ਜੀ, ਤੁਹਾਡਾ ਫਰਜ਼ ਬਣਦਾ ਬਾਈ ਜੀ। ਦੇਖੋ ਬਾਈ ਜੀ, ਬਾਈ ਜੀ ਦੁਪੱਟਾ ਦੇਖ ਕੇ ਤਾਂ ਐਂ ਲੱਗਦਾ ਬਸ ਬਾਈ ਨਾ ਪੂਰਾ ਸਿਰੇ ਦਾ ਸੂਟ ਹੈ ਜਮਾ। ਇਹ ਦੇਖੋ ਬਾਈ ਜੀ ਦੁਪੱਟਾ, ਐਡਾ ਵਧੀਆ ਪ੍ਰਿੰਟ ਆ ਬਾਈ ਜੀ ਦੁਪੱਟੇ ਦਾ, ਜੂੰਗਾ ਕੇ ਦਿਖਾ ਪੂਰਾ ਸ਼ੌਂਕ ਨਾਲ। ਦੇਖੋ ਹਵਾ ਚੱਲ ਰਹੀ ਹੈ ਬਾਈ ਜੀ, ਤਾਂ ਪੱਖਾ ਚੱਲ ਰਿਹਾ ਤਾਂ ਨਾ ਖੜ ਨਹੀਂ ਰਿਹਾ ਦੁਪੱਟਾ। ਦੁਪੱਟੇ ਬੰਨਿਓ ਬਾਈ ਜੀ ਤੁਹਾਨੂੰ ਲਾਂਭਾ ਨਹੀਂ ਆਊ ਬਾਈ ਜੀ। ਦੇਖੋ ਦੁਪੱਟਾ ਦੇਖੋ, ਪੂਰਾ ਇੱਕ ਨੰਬਰ ਕੁਆਲਿਟੀ ਦਾ ਦੁਪੱਟਾ ਬਾਈ ਜੀ। ਇਹਦਾ ਰੇਟ ਬਾਈ ਜੀ ਸ਼ਿਮਰ ਕਾਟਨ, ਵਧੀਆ ਨਾਲ ਕਾਟਨ ਦਾ ਦੁਪੱਟਾ, ਇਹਦਾ ਅੱਠ ਸੌ ਰੁਪਏ, ਕੁੱਲ ਅੱਠ ਸੌ ਰੁਪਏ ਰੇਟ ਹੈ ਜੀ। ਤੇ ਦੁਕਾਨਦਾਰੀ ਵਾਸਤੇ ਵਧੀਆ ਲੈਸ ਲਾਵਾਂਗੇ ਬਾਈ ਜੀ। ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਜਰੂਰ ਇੱਕ ਵਾਰੀ ਕਾਲ ਕਰਕੇ ਪਤਾ ਕਰੋ। ਹੋਲਸੇਲ ਦਾ ਕੰਮ ਆ ਬਾਈ ਜੀ ਆਪਣਾ, ਕੁਆਲਿਟੀ ਇੱਕ ਨੰਬਰ ਦੇਵਾਂਗੇ ਬਾਈ ਜੀ। ਇਹ ਜੇ ਆਪਣੇ ਕੋਲੇ ਘੱਟੋ ਘੱਟੀ ਪੰਜ ਦਸ ਡਿਜ਼ਾਈਨ ਹੋਰ ਵੀ ਪਏ ਐ, ਪਰ ਬਾਈ ਜੀ ਵੀਡੀਓ ਬਹੁਤ ਲੰਮੀ ਹੋ ਜਾਂਦੀ ਹੈ, ਅਸੀਂ ਦਿਖਾ ਨਹੀਂ ਸਕਦੇ, ਮਾਫੀ ਚਾਹੁੰਦੇ ਆ ਵੀ ਜਦੋਂ ਤੁਸੀਂ ਦੁਕਾਨ ਤੇ ਆਓਗੇ ਬਹੁਤ ਕੁਝ ਦੇਖਣ ਨੂੰ ਮਿਲੂ ਬਾਈ ਜੀ। ਬਹੁਤ ਜ਼ਿਆਦਾ ਡਿਜ਼ਾਈਨ ਹੁੰਦੇ ਆ ਇਹਦੇ ਵਿੱਚ। ਆਹ ਡਿਜ਼ਾਈਨ ਚੈੱਕ ਕਰ ਲਓ ਬਾਈ ਜੀ, ਕਿੰਨੇ ਡਿਜ਼ਾਈਨ ਪਏ ਦੇਖ ਲਓ। ਹੋਰ ਵੀ ਬਹੁਤ ਜ਼ਿਆਦਾ ਡਿਜ਼ਾਈਨ ਪਿਆ ਬਾਈ ਇਹਦੇ ਵਿੱਚ। ਇੱਕ ਬਾਈ ਜੀ ਆਈਟਮ ਤੁਹਾਡੇ ਵਾਸਤੇ ਹੋਰ ਲੈ ਕੇ ਆਏ ਜਾਂਦੇ ਜਾਂਦੇ ਬਾਈ ਜੀ, ਜਰੂਰ ਝਾਤੀ ਮਾਰੋ ਇਹ ਆਈਟਮ ਦੇ ਵਿੱਚ। ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨੀ ਵਧੀਆ ਕੁਆਲਿਟੀ ਹੈ, ਪਿਓਰ ਕਾਟਨ ਬਾਈ ਜੀ। ਰੰਗ ਫਿੱਟ ਜੇ, ਫੁੱਲ ਜ਼ਿੰਮੇਵਾਰੀ ਰੰਗ ਦੀ। ਭਾਵੇਂ ਬਾਈ ਜੀ ਡੈਮੋ ਕਰਕੇ ਦੇਖ ਲਿਓ ਇੱਥੇ ਆ ਕੇ, ਕੋਈ ਗੱਲ ਨਹੀਂ। ਡੈਮੋ ਕੋਲੇ ਤੁਹਾਨੂੰ ਸਰਫ ਦੇਵਾਂਗੇ, ਕੋਲੇ ਤੁਹਾਨੂੰ ਬੱਠਲ ਦੇਵਾਂਗੇ ਧੋਣ ਵਾਸਤੇ, ਜਦੋਂ ਮਰਜ਼ੀ ਧੋ ਕੇ ਚੈੱਕ ਕਰੋ ਬਾਈ ਜੀ। ਮੈਚਿੰਗ ਕਰਨਾ ਤਾਂ ਮੈਚਿੰਗ ਕਰੋ। ਦੇਖੋ, ਆਹ ਦੇਖੋ ਬਾਈ ਜੀ, ਦੇਖੋ ਮੈਚਿੰਗ ਕਰਨਾ ਮੈਚਿੰਗ ਕਰ ਲਓ ਬਾਈ ਜੀ। ਤੇ ਡਿਜ਼ਾਈਨ ਦੇਖੋ ਬਾਈ ਜੀ, ਕਿੰਨੇ ਸੋਹਣੇ ਡਿਜ਼ਾਈਨ, ਇਹ ਚੈੱਕ ਕਰੋ ਬਾਈ ਜੀ। ਪਿਓਰ ਕਾਟਨ ਆ ਬਾਈ ਜੀ, ਪੂਰਾ ਫੇਮਸ ਰੰਗ ਹੈ, ਪਿਓਰ ਕਾਲਾ ਰੰਗ। ਆਹ ਦੇਖੋ ਬਾਈ ਜੀ, ਇਹ ਦੇਖੋ ਬਾਈ ਜੀ, ਕਿਸੇ ਮੈਚਿੰਗ ਕਰਨੀ ਐ ਮੈਚਿੰਗ ਕਰ ਲਓ ਬਾਈ ਜੀ। ਇਹੋ ਜਿਹਾ ਸੂਟ ਬਣੂ ਬਾਈ ਜੀ ਮੈਚਿੰਗ ਕਰਕੇ, ਜਿਹਦਾ ਬਾਈ ਜੀ ਟਿਕਾਣੇ ਨਹੀਂ ਰਹਿਣਾ ਕੋਈ। ਤੇ ਸਸਤਾ ਬਾਈ ਜੀ, ਜਮਾ ਭੋ ਦੇ ਭਾਅ ਬਾਈ ਜੀ, ਭੋ ਦੇ ਜਮਾ। ਆਹ ਦੇਖੋ ਐ ਮੈਚਿੰਗਾਂ ਹੋਣਗੀਆਂ ਬਾਈ ਜੀ। ਇਹਨੂੰ ਬਾਈ ਜੀ ਚੈੱਕ ਕਰਨਾ ਹੋਵੇ ਬਾਈ ਜੀ ਧੋ ਕੇ ਦਿਖਾਵਾਂਗੇ। ਰੰਗ ਦੀ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਪਿਓਰ ਕਾਟਨ ਹੋਣ ਦੀ ਵੀ ਜ਼ਿੰਮੇਵਾਰੀ ਹੈ। ਇਹਦਾ ਕੁੱਲ ਰੇਟ ਤਿੰਨ ਸੌ ਰੁਪਿਆ ਰੇਟ ਹੈ ਬਾਈ ਜੀ ਸੂਟ ਦਾ। ਪੰਜ ਮੀਟਰ ਕੱਟ ਕੇ ਦੇਵਾਂਗੇ ਬਾਈ ਜੀ ਗਾਜਰਾਂ ਮਿਣ ਕੇ। ਤਿੰਨ ਸੌ ਰੁਪਿਆ ਕੁੱਲ ਸੂਟ ਹੈ। ਇੱਕ ਬਾਈ ਜੀ ਬੇਨਤੀ ਹੈ ਬਾਈ ਜੀ, ਚੱਲਦੀ ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ।
ਆਪਣੇ ਕੋਲੇ ਕੱਟ ਪੀਸਾਂ ਦਾ ਬਹੁਤ ਹੀ ਜ਼ਿਆਦਾ ਵੱਡੀ ਕੁਆਲਿਟੀ ਕੁਆਂਟੀਟੀ 'ਚ ਮਾਲ ਪਿਆ ਆਪਣੇ ਕੋਲੇ ਕੱਟ ਪੀਸਾਂ ਦਾ। ਜਿੰਨਾ ਲੋੜ ਹੈ ਬਾਈ ਜੀ ਉਹਨਾਂ ਨਾਲ ਜਾ ਸਕਦਾ, ਇੱਕ ਲੈ ਲਓ, ਪੰਜ ਲੈ ਲਓ, ਦਸ ਲੈ ਲਓ, ਜਿੰਨੇ ਮਰਜ਼ੀ ਲੈ ਲਓ। ਤੇ ਇੱਕ ਵੀਰ ਜੀ ਬੇਨਤੀ ਹੈ, ਆਪਾਂ ਕੱਲ ਨੂੰ ਤੁਹਾਨੂੰ ਹੋਰ ਵਧੀਆ ਨਵੀਂ ਵੈਰਾਈਟੀ ਦਿਖਾਵਾਂਗੇ ਤੇ ਸਮਾਂ ਇਜਾਜ਼ਤ ਨਹੀਂ ਦਿੰਦਾ ਹੈਗਾ। ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਗਲਤੀ ਫਲਤੀ ਹੋ ਗਈ ਉਹ ਵੀ ਬਾਈ ਜੀ ਮਾਫ ਕਰ ਦਿਆ ਕਰੋ, ਕਿਉਂਕਿ ਜਦੋਂ ਬੋਲਦੇ ਆ ਗਲਤ ਵੀ ਬੋਲਿਆ ਜਾਂਦਾ ਕਈ ਵਾਰੀ, ਉਹ ਮਾਫੀ ਚਾਹੁੰਦੇ ਆ ਬਾਈ ਜੀ। ਤੇ ਅਗਲੀ ਵੀਡੀਓ ਫਿਰ ਇੱਕ ਦੋ ਦਿਨਾਂ ਚ ਲੈ ਕੇ ਆਵਾਂਗੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਾਈ ਜੀ ਇੱਕ ਕੋਰੀਅਰ ਦੀ ਆਪਣੇ ਕੋਲੇ ਸੁਵਿਧਾ ਹੈਗੀ ਹੈ, ਜੇ ਕਿਸੇ ਨੂੰ ਕੋਰੀਅਰ ਚਾਹੀਦਾ ਹੋਵੇ ਤਾਂ ਜਦੋਂ ਮਰਜ਼ੀ ਮੰਗਵਾ ਲਓ ਬਾਈ ਜੀ। ਵੀ ਦੋ ਹਜ਼ਾਰ ਦਾ ਪਾਰਸਲ ਮੰਗਵਾ ਲਿਆ ਕਰੋ। ਐਂ ਜੀ ਇੱਕ ਅੱਧਾ ਸੂਟ ਤਾਂ ਔਖਾ ਹੋ ਜਾਂਦਾ ਹੈ, ਦੋ ਦੋ ਹਜ਼ਾਰ ਦਾ ਪਾਰਸਲ ਮੰਗਵਾ ਲਿਆ ਕਰੋ, ਪਹੁੰਚਦਾ ਕਰ ਦਾਂਗੇ ਬਾਈ ਜੀ। ਸਾਫ ਸੁਥਰਾ ਕੰਮ ਆ ਆਪਣਾ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਇਹਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।